ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ! ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ!
ਕੋਟਨ ਕੋਟ ਧੰਨਵਾਦ ਕਰਦਾ ਰਾਜਪੁਰਾ ਨਿਵਾਸੀਆਂ ਦਾ, ਜਿਨ੍ਹਾਂ ਨੇ ਬਾਵਜੂਦ ਧੱਕੇ ਦੇ, ਲੁੱਟ ਕੁੱਟ ਦੇ ਤੋਂ ਵੀ, ਬੜੇ ਜ਼ਿਆਦਾ ਦਬਕੇ ਵੀ ਵੱਜੇ ਉਹਨਾਂ ਨੂੰ, ਬਹੁਤ ਜ਼ਿਆਦਾ ਪ੍ਰੈਸ਼ਰ ਵੀ ਸੀ, ਤੇ ਪਰੰਤੂ ਉਹਨਾਂ ਨੇ ਇਹ ਸਾਰਾ ਕੁਝ ਪਿੱਛੇ ਹਟਾਉਂਦੇ ਹੋਏ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਸਾਥ ਦਿੱਤਾ। ਅਤੇ ਮੈਂ ਇਹ ਕਹਿ ਸਕਦਾ, ਅੱਠ ਕੈਂਡੀਡੇਟ ਤਾਂ ਉਹਨਾਂ ਨੇ ਡਿਕਲੇਅਰ ਕੀਤੇ ਆ, ਤਿੰਨ ਜਿਹੜੇ ਧੱਕੇ ਨਾਲ ਹਰਾਏ ਆ, ਮੇਰੇ ਲਈ ਤਾਂ ਉਹ ਵੀ ਅੱਜ ਇੱਥੋਂ ਸੰਮਤੀ ਦੇ ਮੈਂਬਰ ਹੈਗੇ ਆ। ਤਾਂ ਮੈਂ ਇਹ ਕਹਿ ਸਕਦਾ ਕਿ ਠੀਕ ਆ, ਉਹਨਾਂ ਨੂੰ ਕਈ ਵਾਰੀ ਇਹ ਹੋਏਗਾ ਕਿ ਸ਼ਾਇਦ ਸਾਡੀ ਗਿਣਤੀ ਜਿਹੜੀ ਵੱਧ ਗਈ ਆ, ਪਰੰਤੂ ਸਹੀ ਮਾਇਨਿਆਂ ਦੇ ਵਿੱਚ ਜਿਹੜੇ ਹੈ ਉਹ ਸਾਡੇ ਜਿਹੜੇ ਜਿੱਤੇ ਹੋਏ, ਮੈਂ ਤਾਂ ਇਹੀ ਕਹਿ ਸਕਦਾ ਕਿ ਜੋ ਵੀ ਜਦ ਵੱਧ ਮੇਰੇ ਲਈ ਉਹ ਪਿਆਰੇ ਆ, ਜਿੰਨੇ ਵੀ ਮੇਰੇ ਹਾਰੇ ਵੀ ਆ ਜਿਹੜੇ, ਉਹ ਮੇਰੇ ਲਈ ਉਹ ਤੋਂ ਵੀ ਵੱਧ ਪਿਆਰੇ ਆ। ਉਹ ਇਹ ਨੇਚਰਲੀ ਸੀਗਾ ਕਿ ਲੋਕਾਂ ਪਿਛਲੀ ਜਦੋਂ 4 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਉਹਨਾਂ ਨੇ ਬਿਲਕੁਲ ਨਹੀਂ ਕੀਤਾ ਕੁਛ ਵੀ, ਨਾ ਤਾਂ ਸ਼ਹਿਰ ਦਾ ਕੁਛ ਕੀਤਾ, ਨਾ ਪਿੰਡਾਂ ਦਾ ਕੁਛ ਕੀਤਾ, ਨਾ ਬਨੂੜ ਦਾ ਕੁਛ ਕੀਤਾ। ਇਸ ਕਰਕੇ ਲੋਕ ਇਹਨਾਂ ਤੋਂ ਪਰੇਸ਼ਾਨ ਸੀ। ਹਾਲਾਂਕਿ ਇਹਨਾਂ ਚੋਣਾਂ ਦੇ ਦੌਰਾਨ ਜਿਹੜੀ ਸਾਡੀ ਇੱਥੇ ਦੀ ਮੌਜੂਦਾ ਐਮਐਲਏ ਹੈਗੀ ਆ, ਉਸਨੇ ਜਿਹੜੇ ਚੁਣੇ ਹੋਏ ਸਰਪੰਚ ਸੀ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ। ਉਹਨਾਂ ਨੂੰ ਇਹ ਕਿਹਾ ਗਿਆ ਕਿ ਜੇ ਤੇਰਾ ਪਿੰਡ ਹਾਰ ਗਏ, ਤੈਨੂੰ ਸਸਪੈਂਡ ਕਰਾ ਦਾਂਗੇ, ਹਾਂਜੀ, ਜਾਂ ਤੇਰੇ ਉਰੇ ਪ੍ਰਬੰਧਕ ਲਵਾ ਦਾਂਗੇ, ਜਾਂ ਤੇਰੇ ਪਿੰਡ ਨੂੰ ਕੋਈ ਗ੍ਰਾਂਟ ਨਹੀਂ ਅਸੀਂ ਦਿਆਂਗੇ। ਮਤਲਬ ਇਸ ਤਰੀਕੇ ਦੇ ਨਾਲ ਇੰਨੇ ਜ਼ਿਆਦਾ ਪ੍ਰੈਸ਼ਰ ਦੇ ਬਾਵਜੂਦ ਵੀ I am very thankful to the Rajpura ਨਿਵਾਸੀਆਂ ਦਾ ਬੜਾ ਧੰਨਵਾਦੀ ਹੈਗਾ ਕਿ ਮੇਰੇ ਵੱਡੀ ਗਿਣਤੀ 'ਚ ਉਹਨਾਂ ਨੇ ਬੰਦਿਆਂ ਨੂੰ ਹਰਾਇਆ। ਤੇ ਇਹ ਤਾਂ ਜਿਸ ਦਿਨ ਕਾਗਜ਼ ਦਾਖਲ ਹੋਏ ਸੀਗੇ, ਉਦਣ ਹੀ ਪਤਾ ਲੱਗ ਗਿਆ ਸੀ ਕਿ ਵੀ ਇਹਦਾ ਧੱਕਾ ਕਰਨਗੇ। ਸਾਡੇ ਤਿੰਨ ਜ਼ੋਨਾਂ ਦੇ ਵਿੱਚ ਦੇਖ ਲਓ ਤੁਸੀਂ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪਹਿਲਾਂ ਪੇਪਰ ਵੀ ਪਾੜੇ ਤੇ ਸਾਡੇ ਬੰਦਿਆਂ ਨੂੰ ਐਂਟਰ ਨਹੀਂ ਸੀ ਹੋਣ ਦੇ ਰਹੇ, ਤੇ ਇੱਕ ਜ਼ੋਨ ਸਾਡਾ ਖਾਲੀ ਵੀ ਰਹਿ ਗਿਆ। ਤੇ ਇਹ 14 ਜ਼ੋਨਾਂ ਦੀ ਜਿਹੜੀ ਚੋਣ ਆ ਉਹ ਹੋਈ, 14 ਦੇ ਵਿੱਚੋਂ ਜਿਹੜੇ ਡਿਕਲੇਅਰ ਸਰਕਾਰੀ ਤੌਰ ਤੇ ਕੀਤੇ ਗਏ 8, ਤੇ ਸਾਡਾ ਮਤਲਬ ਕਿ ਜਿਹੜੇ ਜਿੱਤੇ ਆ, ਤੇ 6 ਜਿਹੜੀ ਹੈਗੀ ਆ ਉਰੇ ਆਪ ਨੂੰ ਉਹਨਾਂ ਨੇ ਜਿਤਾਏ ਆ, ਤੇ ਨਾਲ ਹੀ ਜਿਹੜੀ ਇੱਕ ਜਿਹੜਾ ਅਕਾਲੀ ਦਲ ਜਿੱਤਿਆ ਹੈਗਾ। ਸੋ ਫਿਰ ਵੀ ਇਹ ਕੁਝ ਕਰ ਨਹੀਂ ਪਾਏ। ਮੈਂ ਤੁਹਾਨੂੰ ਦੱਸਾਂ, ਜੇ ਸਹੀ ਮਾਇਨਿਆਂ 'ਚ ਪੂਰੀ ਜਿਸ ਤਰੀਕੇ ਦੇ ਨਾਲ ਸ਼ੁਰੂ 'ਚ ਰੁਝਾਨ ਸੀ ਕਾਂਗਰਸ, ਕਾਂਗਰਸ, ਕਾਂਗਰਸ ਪੂਰੇ ਇਲਾਕੇ 'ਚ ਹੋ ਗਈ ਸੀ, ਤਾਂ ਫਿਰ ਜਾ ਕੇ ਮਤਲਬ ਕਹਿਣ ਦਾ ਵੀ ਇਹਨਾਂ ਨੇ ਸੋਚਿਆ ਕਿ ਸਾਡੀ ਤਾਂ ਬਹੁਤ ਜ਼ਿਆਦਾ ਹੇਠੀ ਹੋ ਜਾਏਗੀ। ਤਾਂ ਅਖੀਰ 'ਚ ਆ ਕੇ ਇਹਨਾਂ ਨੇ ਇੱਥੇ ਦੀ ਐਮਐਲਏ ਦੇ ਕਹਿਣ ਦੇ ਉੱਤੇ ਤਿੰਨ ਸਾਡੇ ਜਿਹੜੇ ਉਮੀਦਵਾਰ ਸੀ ਉਹ ਹਰਾਏ, ਜਿਹਦੇ ਵਿੱਚ ਉਕਸੀ, ਜੱਟਾਂ ਤੋਂ ਪਹਿਲਾਂ ਸਾਡੀ ਕੈਂਡੀਡੇਟ 17 ਵੋਟਾਂ ਤੇ ਡਿਕਲੇਅਰ ਕਰਤੀ ਸੀ, ਉਹ ਬਾਅਦ ਦੇ ਵਿੱਚ ਦੋ ਵੋਟਾਂ ਤੇ ਹਰਾਤੀ। ਐਦਾਂ ਹੀ ਸਾਡਾ ਜਿਹੜਾ ਚੰਦੂ ਮਾਜਰਾ ਜ਼ੋਨ ਤੋਂ ਪਹਿਲਾਂ ਡਿਕਲੇਅਰ ਕਰਤਾ ਸੀਗਾ ਸਾਡਾ ਕੈਂਡੀਡੇਟ ਕਿ ਉਹ ਜਿੱਤ ਗਿਆ ਹੈਗਾ, ਬਾਅਦ ਦੇ ਵਿੱਚ ਉਸ ਨੂੰ ਰੀਕਾਊਂਟਿੰਗ ਕਰਵਾ ਕੇ 34 ਵੋਟਾਂ ਤੇ ਹਰਾਤਾ। ਤੇ ਜਿਹੜਾ ਸਾਡਾ ਰੰਗੀਆਂ ਸੂਰਲ ਵਾਲਾ ਜ਼ੋਨ ਸੀਗਾ, ਤੇ ਉਹ ਵੀ ਪਹਿਲਾਂ ਸਾਡਾ ਡਿਕਲੇਅਰਡ ਕਰਕੇ ਬਾਅਦ ਦੇ ਵਿੱਚ ਉਸ ਨੂੰ ਵੀ ਹਰਾਇਆ ਗਿਆ। ਇਹ ਸਾਰਾ ਐਮਐਲਏ ਦੇ ਕਹਿਣ ਦੇ ਉੱਤੇ ਹੋਇਆ। ਇਹ ਅੱਜ ਜੋ ਮਰਜ਼ੀ ਕਹੀ ਜਾਏ, ਜਿੰਨੀਆਂ ਮਰਜ਼ੀ ਸਫਾਈਆਂ ਦੇਈ ਜਾਵੇ, ਲੋਕਾਂ ਨੂੰ ਸਾਰਾ ਕੁਝ ਪਤਾ, ਮੈਂ ਤੁਹਾਨੂੰ ਦੱਸਾਂ। ਤੇ ਇਹ ਐਦਾਂ ਠੀਕ ਆ, ਅੱਜ ਤੁਸੀਂ 1 ਸਾਲ ਤੋਂ ਪਹਿਲਾਂ 10 ਮਹੀਨੇ ਦੀ ਕਹਾਣੀ ਰਹਿ ਗਈ ਹੋਗੀ ਹੈ, ਹੋਰ 8 ਮਹੀਨੇ ਦੀ ਕਹਾਣੀ ਰਹਿ ਗਈ ਆ। ਇਹ ਤੋਂ ਬਾਅਦ ਇਹਨਾਂ ਦੀ ਕਿਸੇ ਨੇ ਸੁਣਨੀ ਨਹੀਂ। ਔਰ ਤੁਸੀਂ ਇਹਨਾਂ ਦਾ ਹਾਲ ਦੇਖਿਓ ਕੀ ਹੁੰਦਾ ਹੈਗਾ। ਲੋਕ ਇੰਨੇ ਜ਼ਿਆਦਾ ਦੁਖੀ ਆ, ਕਿਉਂਕਿ ਹਰ ਬੰਦਾ ਇਹ ਕਹਿੰਦਾ ਸੀ ਵੀ 11 ਤੋਂ ਲੈ ਕੇ 12-13 ਸੀਟਾਂ ਕਾਂਗਰਸ ਪਾਰਟੀ ਜਿੱਤੇਗੀ। ਐਦਾਂ ਹੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਅਸੀਂ 800-900 ਵੋਟ ਤੇ ਲੀਡ ਕਰ ਰਹੇ ਸੀਗੇ। ਬਾਅਦ ਦੇ ਵਿੱਚ ਕੀ ਹੋਇਆ, ਨਹੀਂ ਹੋਇਆ, ਤੁਹਾਨੂੰ ਸਾਰਾ ਕੁਝ ਪਤਾ, ਪਰ ਤੁਸੀਂ ਵੀ ਗੱਲ ਨਹੀਂ ਕਰੋਗੇ, ਮੈਂ ਤੁਹਾਨੂੰ ਦੱਸਾਂ। ਸੋ ਇਹਦੇ ਕਰਕੇ ਜਿਹੜਾ ਇਹ ਨੁਕਸਾਨ ਹੋਇਆ, ਉਹ ਕੋਈ ਗੱਲ ਨਹੀਂ, ਜਦੋਂ ਟਾਈਮ ਆਏਗਾ ਇੱਥੇ ਦੇ ਲੋਕ ਆਪੀ ਇਹ ਤੋਂ ਹਿਸਾਬ ਕਿਤਾਬ ਲੈਣਗੇ, ਜਿਨ੍ਹਾਂ ਨੇ ਹੁਣ ਵੀ ਲਿਆ। ਕਿਉਂਕਿ ਮੈਂ ਅੱਗੇ ਵੀ ਤੁਹਾਡੇ ਸਾਹਮਣੇ ਗੱਲ ਕਰਦੇ ਹਾਂ, ਸੋ ਮੈਨੀ ਟਾਈਮ ਜੇ ਗੱਲ ਕੀਤੀ ਹੈ ਕਿ ਲੋਕ ਨੀਨਾ ਮਿੱਤਲ ਨੂੰ ਲਾਈਕ ਨਹੀਂ ਕਰਦੇ, ਲੋਕ ਇਹਨੂੰ ਨਫ਼ਰਤ ਕਰਦੇ ਆ। ਪਿੱਛੇ ਇਹ ਪੰਜ ਚੋਣਾਂ ਹੋ ਗਈਆਂ। ਪਹਿਲੀ ਚੋਣ ਦੇਖ ਲਓ ਤੁਸੀਂ ਜਿਹੜੀ ਹੋਈ ਸੀ ਮਿਊਨਿਸਪਲ ਜਿਹੜੀ ਕੌਂਸਲ ਦੀ, ਬਨੂੜ ਇਹਨਾਂ ਨੇ ਆਪ ਬੈਠੀ ਰਹੇ ਤੇ ਇਹਨਾਂ ਨੇ ਉੱਥੇ ਇਹ ਮੂੰਹ ਦੀ ਖਾਣੀ ਪਈ। ਪਿੱਛੇ ਪਹਿਲਾਂ ਉਹ ਤੋਂ ਅਸੀਂ 80 ਸੀਟਾਂ ਤੇ ਜਿੱਤੇ ਸੀ, ਪਰ ਬਾਈ ਇਲੈਕਸ਼ਨ 'ਚ ਅਸੀਂ 200 ਤੋਂ ਵੱਧ ਜਿੱਤੇ। ਬਾਈ ਇਲੈਕਸ਼ਨ 'ਚ ਅਸੀਂ 200 ਤੋਂ ਵੱਧ ਵੋਟ ਤੇ ਜਿੱਤੇ ਸੀਗੇ। ਫਿਰ ਤੁਸੀਂ ਇਹ ਦੇਖ ਲਓ, ਆਹ ਜਿਹੜੀ ਆੜ੍ਹਤੀ ਐਸੋਸੀਏਸ਼ਨ ਦੀ ਚੋਣ ਹੋਈ, ਆੜ੍ਹਤੀ ਐਸੋਸੀਏਸ਼ਨ ਦੀ ਚੋਣ ਦੇ ਵਿੱਚ ਇਹਨਾਂ ਨੇ ਕੈਂਡੀਡੇਟ ਭਾਵੇਂ ਇਹਨਾਂ ਦੇ ਦੋਏ ਸੀ, ਪਰ ਇੱਕ ਤੋਂ ਇਹਨਾਂ ਨੇ ਕੀ ਢਾਪਨ ਕੀਤੀ ਇਹਨਾਂ ਨੂੰ ਪਤਾ ਹੋਏਗਾ। ਤੇ ਦੂਜੇ ਬੰਦੇ ਮੇਰੇ ਕੋਲ ਆ ਕੇ ਮੈਂ ਉਹਨਾਂ ਦੀ ਸਪੋਰਟ ਕੀਤੀ, ਤਾਂ ਰਾਤੋਂ ਰਾਤ ਹੀ ਜਿਹੜਾ ਪਾਸਾ ਬਦਲਿਆ, ਉਹਨੂੰ 50-53 ਵੋਟਾਂ ਤੇ ਜਿਤਾਇਆ। ਤੀਜੀ ਬਾਰ ਕੌਂਸਲ ਦੀ ਚੋਣ ਹੋਈ। ਬਾਰ ਕੌਂਸਲ ਦੀ ਚੋਣ 'ਚ ਇਹ ਤੇ ਬੀਜੇਪੀ ਵਾਲੇ ਇਕੱਠੇ ਹੋ ਕੇ ਇਹਨਾਂ ਨੇ ਚੋਣ ਲੜੀ। ਸਾਡਾ ਬੰਦਾ 62 ਵੋਟ ਤੇ ਉੱਥੇ ਮਤਲਬ ਕਿ ਜਿੱਤ ਕੇ ਆਇਆ, ਜਿਹੜਾ ਸਪੋਰਟਡ ਬਾਈ ਅਸ ਸੀਗਾ, ਸਾਡੀ ਪਾਰਟੀ, ਅਸੀਂ ਸਪੋਰਟ ਕੀਤਾ, ਮੇਰੇ ਗਰੁੱਪ ਨੇ ਸਪੋਰਟ ਕੀਤਾ। ਤੇ ਇਸ ਤਰੀਕੇ ਦੇ ਨਾਲ ਹੁਣ ਤੁਸੀਂ ਸੰਮਤੀ ਚੋਣਾਂ, ਫਿਰ ਕਾਲਜ ਦੀ ਇਲੈਕਸ਼ਨ 'ਚ ਤੁਸੀਂ ਦੇਖ ਲਓ, ਪਹਿਲਾਂ 75 ਦਾ ਹਾਊਸ ਸੀਗਾ, 75 ਦੇ ਹਾਊਸ ਦੇ ਵਿੱਚੋਂ ਪੰਜ ਬੰਦਿਆਂ ਦੀ ਡੈਥ ਹੋ ਗਈ ਤੇ ਉਹ ਤੋਂ ਬਾਅਦ 70 ਰਹਿ ਗਏ। 70 'ਚ ਇਹਨਾਂ ਨੇ 55 ਵੋਟਾਂ ਜਾਅਲੀ ਬਣਾਈਆਂ, ਪਰ ਜਿੱਤਿਆ ਕੌਣ? ਜੋ ਹਰਦਿਆਲ ਸਿੰਘ ਦਾ ਬੰਦਾ ਸੀਗਾ। 11 ਵੋਟਾਂ ਤੇ ਅਸੀਂ ਜਿੱਤ ਕੇ ਆਏ। ਹੁਣ ਸੰਮਤੀ ਚੋਣਾਂ 'ਚ ਵੀ ਦੇਖ ਲਿਆ ਤੁਸੀਂ। ਇਸ ਕਰਕੇ ਲੋਕ ਇਹਨਾਂ ਨੂੰ ਲਾਈਕ ਨਹੀਂ ਕਰਦੇ, ਕਿਉਂਕਿ ਲੋਕ ਇਹ ਸੋਚਦੇ ਕਿ ਕਿਸੇ ਨੂੰ ਕੁੱਟਣ ਕੇ ਜਾਂ ਲੁੱਟ ਕੇ ਅਸੀਂ ਵੋਟਾਂ ਲੈ ਲਾਂਗੇ। ਬਿਲਕੁਲ ਨਹੀਂ ਮਿਲਣੀਆਂ। ਪਰ ਮੈਂ ਹੁਣ ਜਿਵੇਂ ਧਮਕੀਆਂ ਦਈਆਂ, ਪੰਚਾਇਤਾਂ ਨੂੰ ਲਾਲਚ ਦੇ, ਮੈਂ ਇੱਕ ਜ਼ਰੂਰ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਕਿ ਵਾਕਈ ਜਿਨ੍ਹਾਂ ਪੰਚਾਇਤਾਂ ਨੂੰ ਤੂੰ ਲਾਲਚ ਦੇ ਕੇ ਆਈ ਆਂ, ਤੈਨੂੰ 15 ਲੱਖ ਰੁਪਏ ਦੇ ਰਹੀਆਂ ਹੈਗੀਆਂ, ਉਹ ਤੇਰੇ ਪੈਸੇ ਨਹੀਂ ਆਣੇ। ਹੁਣ ਦੇ ਦਿਓ ਉਹ ਪੈਸਾ, ਮੈਨੂੰ ਪਤਾ ਮਿਲਣਾ ਤਾਂ ਹੈ ਨਹੀਂ, ਪਰ ਤੁਸੀਂ ਦੇ ਦਿਓ। ਉਹ ਵਿਚਾਰੇ ਕਿਤੇ ਇਸੀ ਮਤਲਬ ਕਿ ਚੱਕਰ ਦੇ ਵਿੱਚ ਕੱਲ੍ਹ ਨੂੰ ਲੋਕ ਉਹਨਾਂ ਦਾ ਗਲਾਮਾ ਫੜਦੇ ਰਹਿਣਗੇ ਕਿ ਐਮਐਲਏ ਤਾਂ ਕਹਿ ਗਈ ਸੀ।